ਅਸੀਂ ਪਹੁੰਚੇ ਹਾਂ ਦੀਨਾਨਗਰ ਦੇ ਬੀਡੀਓ ਦਫ਼ਤਰ 'ਚ, ਜਿੱਥੇ ਮੈਡਮ ਸਾਡੇ ਨਾਲ ਨੇ, ਬੀਡੀਪੀਓ ਸ਼ੁਕਲਾ ਅ, ਸ਼ੁਕਲਾ ਦੇਵੀ ਜੀ। ਉਹਨਾਂ ਨੂੰ ਕੋਈ ਜਾਣਦੇ ਹਾਂ। ਮੈਡਮ, ਅ, ਕਾਫੀ ਜਿਹੜੀਆਂ ਲੋਕੀ ਆਪਣੇ ਨੋਮੀਨੇਸ਼ਨ ਕਰਦੇ ਪਏ ਨੇ, ਉਹਨਾਂ ਨੂੰ ਕੋਈ ਸਮੱਸਿਆ ਤਾਂ ਨਹੀਂ ਆਉਂਦੀ ਪਈ ਤੁਹਾਡੇ ਵੱਲੋਂ ਜੀ?
ਨਹੀਂ ਸਰ, ਮੇਰੇ ਵੱਲੋਂ ਕੋਈ ਸਮੱਸਿਆ ਨਹੀਂ ਆ ਰਹੀ ਜੀ। ਮੈਂ ਤੇ ਸਾਰਿਆਂ ਨੂੰ ਐਨ ਓ ਸੀ ਜਿਹੜਾ ਵੀ ਆਉਂਦਾ ਵਾ, ਉਹਨੂੰ ਅਸੀਂ ਜਾਰੀ ਕਰ ਰਹੇ ਹਾਂ। ਉਹਦੇ ਕੋਲ ਹਲਫੀਆ ਬਿਆਨ ਲੈ ਰਹੇ ਹਾਂ ਤੇ ਫਿਰ ਉਹਨੂੰ ਐਨ ਓ ਸੀ ਜਾਰੀ ਕਰ ਰਹੇ ਹਾਂ। ਜੇ ਕਿਸੇ ਦੇ ਮਤਲਬ ਪੋਟੈਂਸੀ ਯੂਸੀ ਨੇ ਤੇ ਉਹਨਾਂ ਨੂੰ ਵੀ ਅਸੀਂ ਦੇ ਰਹੇ ਹਾਂ ਕਿ ਹਲਫੀਆ ਬਿਆਨ ਦੇ ਰਹੇ ਨੇ ਉਹ ਲੋਕ ਕਿ ਅਸੀਂ ਆਪਣੀ ਜੇ ਕੋਈ ਨਿਕਲੇਗਾ ਗੱਬਣ ਤੇ ਅਸੀਂ ਦੇਵਾਂਗੇ। ਮੇਰੇ ਦਫ਼ਤਰ 'ਚ ਸੈਕਟਰੀ ਵੀ ਮੌਜੂਦ ਰਹਿੰਦੇ ਆ ਜੀ ਤੇ ਪੰਚਾਇਤ ਅਫਸਰ ਸਾਹਿਬ ਵੀ, ਜੇਈ ਸਾਹਿਬ ਵੀ, ਸਾਰਾ ਸਟਾਫ ਮੌਜੂਦ ਰਹਿੰਦਾ। ਆਪਾਂ ਸ਼ਨੀਵਾਰ ਵੀ ਐਨ ਓ ਸੀ ਜਾਰੀ ਕੀਤੇ ਆ, ਸੰਡੇ ਨੂੰ ਵੀ ਕੀਤੇ ਆ ਤੇ ਆਪਾਂ ਰੈਗੂਲਰ ਕਰ ਰਹੇ ਹਾਂ, ਕੋਈ ਪ੍ਰੋਬਲਮ ਨਹੀਂ ਜੀ ਮੇਰੇ ਦਫ਼ਤਰ।
ਦੇਖਣ ਵਿੱਚ ਆ ਰਿਹਾ ਕਿ ਚੁੱਲ੍ਹਾ ਟੈਕਸ ਨੂੰ ਲੈ ਕੇ ਲੋਕਾਂ ਵਿੱਚ ਕਾਫੀ ਮਤਲਬ ਨਾ ਅ, ਪਾਇਆ ਜਾ ਰਿਹਾ ਕਿ ਮਤਲਬ ਚੁੱਲ੍ਹਾ ਟੈਕਸ ਟਾਈਮ ਨਾਲ ਨਹੀਂ ਮਿਲਦਾ।
ਨਹੀਂ ਸਰ, ਮੇਰੇ ਦਫ਼ਤਰ 'ਚ ਕੋਈ ਪ੍ਰੋਬਲਮ ਨਹੀਂ। ਮੇਰੇ ਸੈਕਟਰੀ ਸਾਰੇ ਹੀ ਇੱਥੇ ਹਾਜ਼ਰ ਰਹਿੰਦੇ ਆ, ਸਾਰੇ ਹੀ ਦਿੰਦੇ ਆ ਜੀ। ਤੁਸੀਂ ਪਤਾ ਕਰ ਸਕਦੇ ਹੋ ਇਹ ਇਹਨਾਂ ਸਰਪੰਚਾਂ ਪੰਚਾਂ ਕੋ ਜਿਹੜੇ
ਤੇ ਹੁਣ ਤੱਕ ਕੋਈ ਅ, ਨਾਮਜ਼ਦਗੀ ਹੋ ਚੁੱਕੀ ਜੀ ਤੁਹਾਡੇ ਦਫ਼ਤਰ 'ਚ?
ਅ, ਨਹੀਂ ਸਰ, ਉਹ ਨੋਮੀਨੇਸ਼ਨ ਫਾਰਮ ਤੇ ਉੱਥੇ ਭਰਨਾ ਨਾ ਜੀ ਇਹ ਆਰ ਓ ਕੋਲੋਂ।
ਜੀ।
ਉਹ ਹੈਗਾ ਕ- ਕੁੜੀਆਂ ਵਾਲਾ ਸਕੂਲ ਤੇ ਜਿਹੜਾ ਮੁੰਡਿਆਂ ਵਾਲਾ ਸਕੂਲ ਹੈ ਜੀ ਤੇ ਇੱਕ ਐਸਐਸਐਮ ਕਾਲਜ, ਤਿੰਨ ਥਾਂ ਆਰਓ ਬੈਠੇ ਹੋਏ ਆ। ਉੱਥੇ ਆਪਾਂ ਲੋਕਾਂ ਦੀ ਸਹੂਲਤ ਲਈ ਫਲੈਕਸ ਵੀ ਲਾਤੇ ਆ ਕਿ ਕਿਹੜੇ ਕਮਰੇ 'ਚ ਕਿਹੜਾ ਆਰਓ ਬੈਠਾ, ਕਿਹੜੇ ਪਿੰਡ ਨੂੰ ਕਿਹੜਾ ਆਰਓ ਪਏਗਾ, ਸਾਰਾ ਕੁਝ ਲਗਾ ਦਿੱਤਾ ਸਰ ਉੱਥੇ ਅਸੀਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ ਕਿਸੇ ਗੱਲ ਦੀ। ਫਰੰਟ ਤੇ ਸਾਂਝਾ ਲਾਇਆ ਜੀ, ਬੈਨਰ ਬਣਾ ਕੇ ਅਲੱਗ-ਅਲੱਗ ਕਮਰਿਆਂ ਤੇ ਅਲੱਗ-ਅਲੱਗ ਲਾਤੇ ਹੋਏ ਆ।
ਇਹ ਸਨ ਸਾਡੇ ਨਾਲ ਮੈਡਮ ਬੀਡੀਪੀਓ ਸ਼ੁਕਲਾ ਜੀ, ਜਿਨ੍ਹਾਂ ਨੇ ਦੱਸਿਆ ਕਿ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਪਈ। ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਪਈ ਹੈ, ਸਾਡੇ ਧਿਆਨ 'ਚ ਲਿਆ ਸਕਦਾ ਹੈ, ਜਿਹਨੂੰ ਅਸੀਂ ਦੂਰ ਕਰ ਸਕਦੇ ਹਾਂ। ਉਹਨਾਂ ਦੱਸਿਆ ਕਿ ਅਜੇ ਤੱਕ ਕੋਈ ਵੀ ਜਿਹੜੀ ਨਾਮਜ਼ਦਗੀ ਜਿਹੜੀ ਆ, ਉਹ ਫਿਲਹਾਲ ਸਾਡੇ ਧਿਆਨ ਦੇ ਵਿੱਚ ਨਹੀਂ ਹੈਗੀ। ਜੇ ਸਰਬਸੰਮਤੀਆਂ ਵੀ ਹੋਈਆਂ ਤੇ ਉਹ ਵੀ ਜਿਹੜੀ ਸਾਡੇ ਧਿਆਨ ਦੇ ਵਿੱਚ ਨਹੀਂ ਹੈਗੀਆਂ, ਲੋਕੀ ਬਾਹਰੋਂ ਬਾਹਰ ਕਰ ਰਹੇ ਨੇ। ਫਿਲਹਾਲ ਦਫ਼ਤਰ ਦੇ ਵਿੱਚ ਕੋਈ ਆਫੀਸ਼ੀਅਲੀ ਜਿਹੜੇ ਮਿਲ ਕੇ ਜੇ ਜਿਹੜੀ ਸਾਡੇ ਕੋਲ ਧਿਆਨ ਦੇ ਵਿੱਚ ਨਹੀਂ ਹੈਗਾ। ਤੋ ਕੈਮਰਾਮੈਨ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar. ਤੋ ਸਾਡੇ ਨਾਲ ਨਾ ਸਾਬਕਾ ਸਰਪੰਚ ਰਜਿੰਦਰ ਸਿੰਘ ਰਾਜੂ ਜੀ, ਇਹ ਪਿੰਡ ਲੋਹਗੜ੍ਹ ਹਰੀ ਸੌਰੀ ਲੋਹਗੜ੍ਹ ਤੋਂ ਲੋਹਗੜ੍ਹ ਤੋਂ ਉਹਨਾਂ ਨੂੰ ਕੋਈ ਜਾਣਦੇ ਹਾਂ। ਸਰ, ਦੱਸ ਦਿਓ, ਬੀਡੀਪੀਓ ਦਫ਼ਤਰ ਵਿੱਚ ਤੁਸੀਂ ਪਹੁੰਚੇ ਦੇ ਹੋ, ਕੀ ਕੋਈ ਸਮੱਸਿਆ ਨਹੀਂ ਤੁਹਾਨੂੰ ਆ ਰਹੀ?
ਨਹੀਂ, ਸਾਨੂੰ ਕੋਈ ਸਮੱਸਿਆ ਨਹੀਂ ਆਈ ਜੀ। ਮੈਂ ਸਾਬਕਾ ਸਰਪੰਚ ਹਾਂ। ਮੈਂ ਸਵੇਰੇ ਐਨ ਓ ਸੀ ਅਪਲਾਈ ਕੀਤੀ ਸੀ, ਇਹਨਾਂ ਨੇ ਮੈਨੂੰ ਸ਼ਾਮ ਨੂੰ ਦੇ ਦਿੱਤੀ।
ਠੀਕ ਚੱਲ ਰਿਹਾ ਸਭ ਫਿਲਹਾਲ ਜੀ ਦਫ਼ਤਰ?
ਬਿਲਕੁਲ ਠੀਕ ਚੱਲ ਰਿਹਾ ਜੀ।
ਕੋਈ ਬੀਡੀਪੀਓ ਬਲਾਕ ਦੀ ਕੋਈ ਸਮੱਸਿਆ ਤੁਹਾਨੂੰ?
ਨਹੀਂ, ਇਹੋ ਐਸ ਇਹੋ ਜਿਹੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ ਜੀ। ਜੇ ਅਸੀਂ ਚੁੱਲ੍ਹਾ ਟੈਕਸ ਮੰਗਿਆ, ਉਹ ਵੀ ਪ੍ਰੋਪਰ ਮਿਲ ਗਿਆ ਸਾਨੂੰ, ਅਤੇ ਜੇ ਅਸੀਂ ਇਹਨਾਂ ਕੋਲ ਬੀ ਡੀ ਓ ਸਾਹਿਬ ਕੋਲ ਮੰਗੀ ਐਨ ਓ ਸੀ, ਉਹ ਵੀ ਇਹਨਾਂ ਨੇ ਸਾਨੂੰ ਬਿਲਕੁਲ ਟਾਈਮ ਨਾਲ ਦੇ ਦਿੱਤੀ।
ਤੋ ਠੀਕ ਹੈ ਜੀ, ਅ, ਆਪਾਂ ਸਾਬਕਾ ਸਰਪੰਚ ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਦੱਸਿਆ ਕਿ ਸਾਨੂੰ ਕੋਈ ਵੀ ਸਮੱਸਿਆ ਬੀਡੀਪੀਓ ਦਫ਼ਤਰ ਚੋਂ ਨਹੀਂ ਆਉਂਦੀ ਪਈ ਔਰ ਆਪਾਂ ਮੈਡਮ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਕਿ ਫਿਲਹਾਲ ਸਾਡੇ ਵੱਲ ਕੋਈ ਵੀ ਇੱਦਾਂ ਦੀ ਕੋਈ ਪ੍ਰੋਬਲਮ ਲੋਕਾਂ ਨੂੰ ਸਮੱਸਿਆ ਨਹੀਂ ਆ ਰਹੀ। ਅਗਰ ਕੋਈ ਆਉਂਦੀ ਹੈ, ਸਾਡੇ ਧਿਆਨ ਦੇ ਵਿੱਚ ਲਿਆਓ, ਜਿਸ ਨੂੰ ਅਸੀਂ ਦੂਰ ਕਰਾਂਗੇ।